ਉਧਰ Khadoor Sahib ਦੇ ਵਿੱਚ ਕੁੜੀ ਦਾ ਗੋਲੀ ਮਾਰ ਕੇ ਮਰਡਰ ਕਰ ਦਿੱਤਾ ਗਿਆ। Beauty Parlour ਤੋਂ ਦੱਸੀ ਕਿ ਘਰ ਵਾਪਸ ਆਉਣ ਵੇਲੇ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਪਿੰਡ ਰਸੂਲਪੁਰ ਦੇ ਨੇੜੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਘਰ ਜਾਣ ਦੇ ਲਈ ਆਟੋ ਦੀ ਉਡੀਕ ਕਰ ਰਹੀ ਸੀ ਇਹ ਲੜਕੀ, ਪਰ ਉਸ ਦਾ ਕਤਲ ਕਰ ਦਿੱਤਾ ਗਿਆ। ਪਿੰਡ ਬਨਵਾਲੀਪੁਰ ਹੈ ਜਿੱਥੋਂ ਦੀ ਇਹ ਨਵਰੂਪ ਰਹਿਣ ਵਾਲੀ ਸੀ। ਬਾਈਕ ਸਵਾਰ ਦੋ ਬਦਮਾਸ਼ ਆਉਂਦੇ ਨੇ ਔਰ ਗੋਲੀਆਂ ਮਾਰ ਕੇ ਫਰਾਰ ਹੋ ਜਾਂਦੇ ਨੇ। ਪਰਿਵਾਰ ਨੇ ਗੁਆਂਢੀ ਤੇ ਹੀ ਕਤਲ ਦਾ ਸ਼ੱਕ ਜ਼ਾਹਿਰ ਕੀਤਾ। ਗੁਆਂਢੀ ਸਾਡੀ ਕੁੜੀ ਨੂੰ ਪਰੇਸ਼ਾਨ ਕਰਦਾ ਸੀ, ਪਰਿਵਾਰ ਦਾ ਇਹ ਕਹਿਣਾ ਹੈ। ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਇੱਕ ਵੱਡੇ ਸਦਮੇ ਦੇ ਵਿੱਚ ਹੈ ਪਰਿਵਾਰ। ਇਸ ਤਰੀਕੇ ਦਾ ਪਰਿਵਾਰ ਨੂੰ ਇੱਕ ਘਾਟਾ ਪਿਆ ਹੈ, ਉਹਨਾਂ ਦੀ ਇਹ ਜਵਾਨ ਧੀ ਦਾ ਕਤਲ ਕਰ ਦਿੱਤਾ ਗਿਆ ਹੈ ਔਰ ਗੁਆਂਢੀ ਤੇ ਹੀ ਇਸ ਦੇ ਇਲਜ਼ਾਮ ਜਿਹੜੇ ਨੇ ਉਹ ਲੱਗੇ ਨੇ। ਤਾਂ ਇਹ ਲੜਕੀ ਆ ਰਹੀ ਸੀ ਵਾਪਸ, ਆਪਣੇ ਕੰਮ ਤੋਂ ਵਾਪਸ ਆ ਰਹੀ ਸੀ, ਕਿਉਂਕਿ Beauty Parlour ਦਾ ਕੰਮ ਕਰਦੀ ਸੀ, ਉੱਥੋਂ ਇਹ ਵਾਪਸ ਆ ਰਹੀ ਸੀ ਜਿਸ ਵੇਲੇ ਇਹ ਕਤਲ ਹੋਇਆ ਹੈ। ਤਾਂ ਪਿੰਡ ਰਸੂਲਪੁਰ ਦੇ ਨੇੜੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਸੁਭਾਵਿਕ ਤੌਰ ਤੇ ਪੁਲਿਸ ਇਨਵੈਸਟੀਗੇਸ਼ਨ ਕਰੇਗੀ ਕਿ ਆਖਰਕਾਰ ਕਿਸਨੇ ਇਹ ਘਟਨਾ ਨੂੰ ਅੰਜਾਮ ਦਿੱਤਾ, ਪਰ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਘਰ ਜਾਣ ਦੇ ਲਈ ਇਹ ਲੜਕੀ ਆਟੋ ਉਡੀਕ ਰਹੀ ਸੀ। ਤਾਂ ਆਪਣੇ ਆਪ ਦੇ ਵਿੱਚ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਨੇ ਕਿ ਕਿਵੇਂ ਕੋਈ ਆ ਕੇ ਸ਼ਰੇਆਮ ਇਹ ਕਤਲ ਕਰ ਸਕਦਾ ਹੈ। ਤਾਂ ਪਿੰਡ ਬਨਵਾਲੀਪੁਰ ਹੈ ਜਿੱਥੋਂ ਦੀ ਇਹ ਨਵਰੂਪ ਇਸ ਦਾ ਲੜਕੀ ਦਾ ਨਾਂ ਹੈ, ਜਿਸ ਦਾ ਕਤਲ ਕਰ ਦਿੱਤਾ ਗਿਆ ਹੈ।
ਸਾਡੀ ਬੇਟੀ ਗਈ ਸੀ ਸਲੂਨ ਵਿੱਚ, ਨਵਰੂਪ।
ਕੀ ਨਾਮ ਦਾ?
ਹਾਂਜੀ,
ਫਿਰ
ਸਲੂਨ ਵਿੱਚ ਗਈ ਆ ਤੇ ਆਉਂਦੀ ਉਹ ਨਹਿਰਾਂ ਤੇ ਖਲੋਤੀ ਸੀ, ਦੋ ਜਣੇ ਆਏ ਆ, ਉਹਨੂੰ ਗੋਲੀ ਮਾਰ ਕੇ ਤੇ ਚਲੇ ਗਏ। ਸਾਡੀ ਬੇਟੀ ਇਹੋ ਜਿਹੀ ਸੀ ਵੀ ਕਦੀ ਕਿਸੇ ਦੇ ਨਾਲ ਇਹੋ ਜਿਹੀ ਗੱਲ ਹੋਈ ਵੀ ਨਹੀਂ ਵੀ ਜਿੱਦਾਂ ਸਾਡੇ ਨਾਲ ਅੱਜ ਇਹ ਗੱਲ ਹੋਈ। ਸਾਡੇ ਨਾਲ ਬੜਾ ਧੱਕਾ ਹੋਇਆ ਜੋ ਸਾਡੀ ਬੇਟੀ ਵਾਸਤੇ ਸਾਨੂੰ ਇਨਸਾਫ਼ ਜ਼ਰੂਰ ਚਾਹੀਦਾ।
ਕਿਉਂ ਕਰਦਾ ਸੀ, ਤੰਗ ਕਰਦਾ ਸੀ ਅੱਗੇ ਪਿੱਛੇ ਵੀ ਗੱਲ ਕਦੀ ਕੱਲ੍ਹ ਸੀਗੇ ਪਿੰਡ 'ਚ ਫਿਰਦਾ ਸੀ?
ਪਿੰਡ ਵਿੱਚ ਫਿਰਦਾ, ਕਦੀ ਇਹੋ ਜਿਹੀ ਗੱਲ ਸੁਣੀ ਨਹੀਂ ਹੈ ਵੀ ਇਹ ਗੱਲ ਹੋਈ ਹੋਊਗੀ, ਪਰ ਸਾਨੂੰ ਹੁਣ ਕੱਲ ਪਰਸੋਂ ਦਾ ਪਤਾ ਹੈ ਵੀ ਉਹ ਤੁਰਿਆ ਫਿਰਦਾ ਹੈ। ਸਾਡੇ ਕੰਧ ਨਾਲ ਕੰਧ ਹੀ ਉਧਰ, ਮੈਂ ਕੱਲ ਵੀ ਕੁੰਦਾ ਸੁਣਿਆ ਸੀ ਤੇ ਸਾਨੂੰ ਇਹ ਗੱਲ ਦਾ ਨਹੀਂ ਪਤਾ ਵੀ ਸਾਡੇ ਨਾਲ ਭਾਣਾ ਵਰਤਣਾ।
ਗੋਲੀ।
ਇਹ ਅੱਜ ਸ਼ਾਮ ਦਾ ਇੰਸੀਡੈਂਟ ਹੈ ਜੀ। ਨਵਰੂਪ ਕੌਰ ਡਾਟਰ ਆਫ ਮੰਗਤ ਸਿੰਘ ਆ, ਇੱਥੇ ਸਲੂਨ 'ਚ ਜੌਬ ਕਰਦੀ ਆ ਤੇ ਰੋਜ਼ਾਨਾ ਦੀ ਤਰ੍ਹਾਂ ਆਪਣੇ ਕੰਮ ਤੋਂ ਵਾਪਸ ਘਰ ਨੂੰ ਜਾ ਰਹੀ, ਜਦੋਂ ਰਸੂਲਪੁਰ ਨਹਿਰਾਂ ਤੇ ਤੇ ਬੱਸ 'ਚ ਉਤਰ ਕੇ ਆਟੋ ਦੀ ਵੇਟ ਕਰ ਰਹੀ ਸੀ, ਕੋਈ ਅਣਪਛਾਤੇ ਵਿਅਕਤੀ ਆ ਜਿਹੜੇ ਇੱਥੇ ਫਾਇਰ ਕਰਕੇ ਗਏ ਆ। ਇੰਜਰਡ ਹਸਪਤਾਲ ਜਿਹੜੇ ਇੱਕ ਸੌ ਬਾਰਾਂ ਤੇ ਉਹ ਮੈਸੇਜ ਆਉਣ ਤੇ ਇਮੀਡੀਏਟ ਉਹਨਾਂ ਨੇ ਐਕਸ਼ਨ 'ਚ ਲੈਂਦੇ ਇਹਨਾਂ ਨੂੰ ਉੱਥੇ ਦਾਖਲ ਕਰਵਾਇਆ, ਅਜੇ ਜੇਰੇ ਇਲਾਜ ਆ। ਬਾਕੀ ਡੀਐਸਪੀ ਸਾਹਿਬ ਗੋਇੰਦਵਾਲ, ਸਾਡੀ ਟੀਮ ਇੱਥੇ ਪਹੁੰਚੀ ਹੋਈ ਆ ਤੇ ਇਨਵੈਸਟੀਗੇਸ਼ਨ।
ਤਾਂ ਇਹ ਗੱਲਬਾਤ ਜਾਣਕਾਰੀ ਦਿੱਤੀ ਗਈ ਹੈ ਪੁਲਿਸ ਅਧਿਕਾਰੀ ਦੇ ਵੱਲੋਂ। ਸਿਧਾਰਥ ਅਰੋੜਾ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। ਸਿਧਾਰਥ, ਹੁਣ ਤੱਕ ਕੀ ਕੁਝ ਪੂਰੀ ਅਪਡੇਟ ਹੈ ਔਰ ਗੁਆਂਢੀ ਹੀ ਹੈ, ਗੁਆਂਢੀਆਂ ਦੇ ਵੱਲੋਂ ਕਿਉਂ ਅਜਿਹਾ ਕੀਤਾ ਗਿਆ, ਕਿ ਕੁਝ ਹੁਣ ਤੱਕ ਦੀ ਜਾਣਕਾਰੀ?
ਕੀਤੀ ਜਾਵੇ ਤਰਨਤਾਰਨ ਵਿਧਾਨ ਸਭਾ Khadoor Sahib ਦੀ ਨੌਂ ਦੇ ਪਿੰਡ ਰਸੂਲਪੁਰ ਨਹਿਰਾਂ ਨੇੜੇ ਸੜਕ ਤੇ ਖੜੀ ਲੜਕੀ ਨੂੰ ਜਿਹੜਾ ਅਣਪਛਾਤੇ ਮੋਟਰਸਾਈਕਲ ਸਵਾਰਾਂ ਵੱਲੋਂ ਜਿਹੜੀਆਂ ਗੋਲੀਆਂ ਮਾਰੀਆਂ ਗਈਆਂ ਨੇ ਅਤੇ ਲੜਕੀ ਦੇ ਬ੍ਰੇਨ ਦੇ ਵਿੱਚ ਦੱਸਿਆ ਜਾ ਰਿਹਾ ਕਿ ਮਤਲਬ ਬਿਲਕੁਲ ਲੱਗੇ ਤੋਂ ਸ਼ੂਟ ਕੀਤਾ ਗਿਆ, ਜਿਸ ਦੇ ਨਾਲ ਹੀ ਉਸਦੀ ਇੱਕਦਮ ਜਦੋਂ ਕਿ ਜਦੋਂ ਗੋਲੀ ਲੱਗੀ ਤਾਂ ਉਸ ਤੋਂ ਬਾਅਦ ਜਿਹੜੇ ਲੜਕੇ ਸੀ ਉੱਥੋਂ ਫਰਾਰ ਹੋ ਗਏ। ਹਾਲਾਂਕਿ ਲੜਕੀ ਨੂੰ ਤੁਰੰਤ ਆਸ-ਪਾਸ ਦੇ ਲੋਕਾਂ ਵੱਲੋਂ ਜਿਹੜੀ ਆ ਜਿਹੜਾ ਚੱਕ ਕੇ ਉਹਨੂੰ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਦੱਸ ਦਈਏ ਕਿ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਵੱਲੋਂ ਦੱਸਿਆ ਗਿਆ ਕਿ ਲੜਕੀ ਦੀ ਜਿਹੜੀ ਆ ਮੌਤ ਹੋ ਚੁੱਕੀ ਹੈ। ਹਾਲਾਂਕਿ ਮ੍ਰਿਤਕ ਦੀ ਪਹਿਚਾਣ ਜਿਹੜੀ ਆ ਬਨਵਾਲੀਪੁਰ ਨਿਵਾਸੀ ਨਵਰੂਪ ਕੌਰ ਵਜੋਂ ਹੋਈ ਹੈ ਅਤੇ ਜਿਹੜੀ ਮ੍ਰਿਤਕ ਲੜਕੀ ਹੈ Beauty Parlour ਤੇ ਕੰਮ ਕਰਦੀ ਸੀ ਔਰ ਰੋਜ਼ਾਨਾ ਦੀ ਤਰ੍ਹਾਂ ਸਵੇਰੇ ਕੰਮ ਤੇ ਗਈ ਸੀ ਔਰ ਅੱਜ ਸ਼ਾਮ ਨੂੰ ਜਦੋਂ ਆਪਣੇ ਘਰ ਪਰਤੀ ਤਾਂ ਉੱਥੋਂ ਰਸੂਲਪੁਰ ਨਹਿਰਾਂ ਤੋਂ ਦੱਸਿਆ ਜਾ ਰਿਹਾ ਕਿ ਆਟੋ ਫੜ ਕੇ ਉਹ ਘਰ ਦੇ ਲਈ ਜਾਣਾ ਚਾਹੁੰਦੀ ਸੀ, ਲੇਕਿਨ ਉਸ ਤੋਂ ਪਹਿਲਾਂ ਸਾਰਾ ਇਨਸੀਡੈਂਟ ਹੋਇਆ।
ਹੂੰ
ਹਾਲਾਂਕਿ ਦੱਸਿਆ ਜਾ ਰਿਹਾ ਕਿ ਮ੍ਰਿਤਕ ਦੀ ਲੜਕੀ ਦੇ ਨਾਲ ਹੀ ਇੱਕ ਘਰ ਹੈ, ਉੱਥੋਂ ਦਾ ਲੜਕਾ ਇਹ ਦੱਸਿਆ ਜਾ ਰਿਹਾ। ਫਿਲਹਾਲ ਪਰਿਵਾਰਕ ਜਿਹੜੇ ਮੈਂਬਰ ਨੇ ਉਹ ਵੀ ਜਿਹੜੇ ਨੇ ਘਟਨਾ ਸਥਲ ਤੇ ਵੀ ਪਹੁੰਚੇ ਸੀ ਔਰ ਹਸਪਤਾਲ ਵੀ, ਔਰ ਪੁਲਿਸ ਵੱਲੋਂ ਜਿਹੜੀ ਮਾਮਲੇ ਦੀ ਬਰੀਕੀ ਦੇ ਨਾਲ ਜਿਹੜੀ ਹੈ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਠੀਕ ਹੈ, ਠੀਕ ਹੈ, ਸ਼ੁਕਰੀਆ ਤਮਾਮ ਜਾਣਕਾਰੀ ਲਈ, ਧੰਨਵਾਦ ਹੈ।
ਜੀ।
ਤਾਂ ਸੁਭਾਵਿਕ ਤੌਰ ਤੇ ਪੁਲਿਸ ਜਾਂਚ ਕਰੇਗੀ ਔਰ ਇੰਤਜ਼ਾਰ ਰਹੇਗਾ ਕਦੋਂ ਤੱਕ ਗ੍ਰਿਫਤਾਰੀ ਹੁੰਦੀ ਹੈ ਇਸ ਮਾਮਲੇ ਦੇ ਵਿੱਚ।